ਮੇਰੇ ਕੋਲੇ ਮਾਡਲ ਆ, ਇਹ ਮੈਨੂਅਲ ਵਾਈਬ੍ਰੇਟਰ ਵਾਲਾ ਹੈ।
ਜੀ।
ਠੀਕ ਹੈ, ਵਾਈਬ੍ਰੇਟਰ ਦਾ ਹੁੰਦਾ ਕੰਮ ਵੀ ਜਿਹੜਾ ਆ ਕੱਪ ਆ, ਕੰਪਨੀ ਵੱਲੋਂ ਕੱਪ ਵੀ ਚਾਰ ਤਰ੍ਹਾਂ ਦੇ ਆਉਂਦੇ ਆ।
ਜੀ। ਜੀ।
ਗੋਲੀ, ਜਿਵੇਂ ਗੋਲੀ ਨੂੰ ਆਪਾਂ ਕਹਿ ਦਿੰਦੇ ਹਾਂ ਜੀ 35 mm ਤੱਕ, ਫਿਰ 35 ਤੋਂ 45 ਸੀਡ ਬੀਜਣ ਵਾਸਤੇ, 45 ਤੋਂ 55 mm ਸੀਡ ਬੀਜਣ ਵਾਸਤੇ, 55 ਪਲੱਸ ਬੀਜਣ ਵਾਸਤੇ।
ਜੀ। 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 ਜੀ।
ਕੰਪਨੀ ਵੱਲੋਂ ਹਰ ਸਾਰੀਆਂ ਗਰਾਰੀਆਂ ਦਿੱਤੀਆਂ ਗਈਆਂ, ਜਿਹਦੇ ਨਾਲ ਕਿ ਤੁਸੀਂ ਇਹਦਾ ਇੱਥੇ ਚਾਰਟ ਵੀ ਦਿੱਤਾ ਗਿਆ ਆ।
ਜੀ। ਜੀ।
ਇਹ ਚਾਰਟ ਦੋ ਤਰ੍ਹਾਂ ਦਾ ਚਾਰਟ ਦਿੱਤਾ ਵੀ ਵਾਈਬ੍ਰੇਟਰ ਦਾ ਕੰਮ ਹੁੰਦਾ ਵੀ ਜਦੋਂ ਇਹਦੇ ਤੋਂ ਇੱਕ ਆਪਣਾ ਬੀਜ ਆਉਂਦਾ, ਜੇਕਰ ਇੱਕ ਕੱਪ ਦੇ ਵਿੱਚ ਦੋ ਦਾਣੇ ਆ ਗਏ ਤਾਂ ਵਾਈਬ੍ਰੇਟਰ ਨੇ ਉਹਨੂੰ ਕੰਬਾ ਕੇ ਇੱਕ ਸੀਡ ਨੂੰ ਥੱਲੇ ਸੱਟ ਦੇਣਾ।
ਜੀ। ਹਾਂਜੀ। ਜੀ। ਜਿਹੜੀ ਸਾਰਿਆਂ ਤੋਂ ਮਤਲਬ ਕਹਿ ਲਓ ਵੀ ਸਫਾਈ ਦੇਣੀ ਹੁੰਦੀ ਆ, ਆਹ ਚੀਜ਼ਾਂ ਨੇ ਦੇਣੀ ਹੁੰਦੀ ਆ, ਉਹ ਤੋਂ ਬਾਅਦ ਸਪੀਡ ਹੋ ਜਾਂਦੀ ਆ। ਤੇ ਹਾਂਜੀ ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਉਹ ਬਣਾ ਰਹੇ ਆ ਮਹਿੰਦਰਾ ਦਾ ਪੋਟੈਟੋ ਪਲਾਂਟਰ ਆ ਡਿਵੈਲਪ, ਤੇ ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਇਹ ਬਾਈ ਜੀ ਆਪਣੇ ਜਿਹੜੇ ਕਿ ਆਲੂ ਦੀ ਵਜਾਂਤ ਕਰਦੇ ਆ, ਹੁਣ ਜਿਹੜਾ ਸੀਜ਼ਨ ਆਲੂ ਮਤਲਬ ਪਟਾਈ ਹੋ ਰਹੀ ਆ, ਤੇ ਇਸ ਬਾਰੇ ਜਾਣਕਾਰੀ ਦੇਵਾਂਗੇ। ਆਪਾਂ ਪਿੰਡ ਇਸ ਟਾਈਮ ਸਹਿਜਾਦੀ ਖੜੇ ਆਂਗੇ ਤੇ ਮਿਲਾਉਣੇ ਆ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਰਪੰਚ ਜਗਮੀਤ ਸਿੰਘ ਭੁੱਲਰ, ਪਿੰਡ ਸ਼ਹਿਜ਼ਾਦੀ, ਜ਼ਿਲ੍ਹਾ ਫਿਰੋਜ਼ਪੁਰ।
ਜੀ। ਜੀ, ਜ਼ਿਲ੍ਹਾ ਫਿਰੋਜ਼ਪੁਰ, ਬਿਲਕੁਲ।
ਜ਼ਿਲ੍ਹਾ ਫਿਰੋਜ਼ਪੁਰ
ਜਿਵੇਂ ਮੈਂ ਇਹਦੀ ਗੱਲ ਕੀਤੀ ਸੀ ਨਾ, ਮਹਿੰਦਰਾ ਦਾ ਜਿਹੜਾ ਪੋਟੈਟੋ ਪਲਾਂਟਰ ਆ ਗਿਆ, ਤੇ ਇਹਦੇ ਵਿੱਚ ਤੁਹਾਨੂੰ ਇਹੋ ਜਿਹਾ ਕੀ ਖਾਸ ਲੱਗਿਆ ਵੀ ਜਿਹੜਾ ਤੁਸੀਂ ਇਹੀ ਬਾਏ ਕੀਤਾ ਮਹਿੰਦਰਾ ਦਾ?
ਜੀ।
ਵੀ ਜਿਵੇਂ ਆਮ ਤੁਸੀਂ ਮਤਲਬ ਬਹੁਤ ਕਿਆ ਜਿਹੜੀ ਕਿੰਨੇ ਏਕੜ ਦੀ ਜਿਹੜੀ ਆਲੂਆਂ ਦੀ ਖੇਤੀ ਕਰਦੇ ਹੋ ਜੀ?
ਸਭ ਤੋਂ ਪਹਿਲਾਂ ਜੀ ਤੁਹਾਡਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਸਵਾਗਤ ਹੈ, ਤੁਹਾਡਾ ਧੰਨਵਾਦ ਹੈ ਜੀ।
ਜੀ।
ਮੈਂ ਪਿਛਲੇ ਕੋਈ 8 ਸਾਲ ਤੋਂ ਆਲੂ ਦੀ ਖੇਤੀ ਕਰਦਾ ਅਤੇ ਮੈਂ ਇਸ ਤੋਂ ਪਹਿਲਾਂ ਵਰਤਦਾ ਸੀ ਆਮ ਜਿਹੜੇ ਆਪਣੇ ਲੋਕਲ ਬ੍ਰੈਂਡ ਦੇ ਬਣੇ ਹੋਏ ਪਲਾਂਟਰ, ਉਹ ਵਰਤਦਾ ਸੀ, ਪਰ ਪਿਛਲੇ 2 ਸਾਲ ਤੋਂ ਮੈਂ ਇਹ ਮਹਿੰਦਰਾ ਡਿਵੈਲਪ ਪਲਾਂਟਰ ਵਰਤ ਰਿਹਾ।
ਜੀ। ਜੀ। ਜੀ।
ਅਤੇ ਇਹਦੇ ਵਾਲੇ ਪਾਸੇ ਆਉਣ ਦਾ ਮੇਨ ਕਾਰਨ ਇਹ ਸੀ ਵੀ ਇਹਦੀ ਐਕੂਰੇਸੀ ਬਹੁਤ ਜ਼ਿਆਦਾ, ਜਿਵੇਂ ਕਿ ਸੀਡ ਤੋਂ ਸੀਡ ਦੀ ਦੂਰੀ,
ਜੀ। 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 ਜੀ।
ਡੂੰਘਾਈ ਵੀ ਆਪਾਂ ਕਿੰਨੀ ਡੂੰਘਾਈ 'ਤੇ ਬੀਜਣਾ, ਸੀਡ ਤੋਂ ਸੀਡ ਦੀ ਆਪਾਂ ਦੂਰੀ ਕਿੰਨੀ ਰੱਖਣੀ ਆ, ਐਨ ਬਿਲਕੁਲ ਐਕੂਰੇਟ ਰਹਿੰਦੀ ਵੀ ਜਦੋਂ ਮਸ਼ੀਨ ਚੱਲ ਪਈ ਉਸ ਤੋਂ ਮਗਰੋਂ ਤੁਸੀਂ ਇਹ ਨਹੀਂ ਪਿੱਛੇ ਉਤਰ ਕੇ ਦੇਖਣਾ ਵੀ ਤੁਹਾਡਾ ਸੀਡ ਕਿੰਨੀ ਦੂਰੀ 'ਤੇ ਪੈ ਰਿਹਾ, ਖਾਦ ਕਿੰਨੀ ਪੈ ਰਹੀ ਹੈ।
ਜੀ। ਜੀ।
ਤਾਂ ਕਰਕੇ ਮੇਰਾ ਇਹਦੇ ਵੱਲ ਰੁਝਾਨ ਹੋਇਆ ਸੀਗਾ ਵੀ ਕਿਉਂਕਿ ਐਕੂਰੇਸੀ ਦੇ ਨਾਲ ਹੀ ਝਾੜ ਦਾ ਬਹੁਤ ਤਾਲਮੇਲ ਬਣਦਾ ਵਾ, ਜੇ ਝਾੜ ਵੀ ਤਾਂ ਹੀ ਆਉਂਦਾ ਜੇ ਐਕੂਰੇਸੀ ਹੋਵੇ ਜੀ।
ਜੀ। ਐਕੂਰੇਸੀ ਹੋ ਗਈ, ਕਿਉਂਕਿ ਇਹ ਬਹੁਤ ਡੂੰਘੀਆਂ ਗੱਲਾਂ ਹਨਾ ਬੀਜ ਵਾਲੀਆਂ, ਤੇ ਇੱਕ ਦੇ ਫੇਰ ਕਿਸੇ ਵੀਡੀਓ 'ਚ ਆਪਾਂ ਕਰਾਂਗੇ ਬਾਈ ਜੀ ਨਾਲ।
ਜੀ।
ਤੇ ਜਿਹਦੇ ਵਿੱਚ ਜ਼ਿਆਦਾ ਮਤਲਬ ਜਿਵੇਂ ਇਹ ਕੰਮ ਵਰਕ ਕਿਵੇਂ ਕਰਦਾ ਜੀ ਇਹਦੇ ਵਿੱਚ ਜਿਹੜਾ ਤੁਸੀਂ ਯੂਜ਼ ਕਰਦੇ ਹੋ ਨਾ?
ਸਾਰਾ ਇਹ ਇਹਨਾਂ ਟਾਇਰਾਂ 'ਤੇ ਹੀ ਕੰਮ ਕਰਦਾ ਜੀ, ਕਿਉਂਕਿ ਇਹ ਕੋਈ ਪੀਟੀਓ ਆਪਰੇਟਡ ਤਾਂ ਹੁੰਦਾ ਨਹੀਂ ਗਾ ਜੀ, ਇਹ ਲਿੰਕਾਂ 'ਤੇ ਕੰਮ ਕਰਦਾ, ਮਕੈਨੀਕਲੀ ਹੀ ਸਾਰਾ ਇਹ ਟਾਇਰਾਂ 'ਤੇ ਹੀ ਕੰਮ ਕਰਦਾ, ਟਾਇਰਾਂ ਨਾਲ ਹੀ ਇਹਦੀ ਸਾਰੀ ਅੰਦਰ ਦੀ ਵਰਕਿੰਗ ਸ਼ੁਰੂ ਹੁੰਦੀ ਆ।
ਜੀ। ਜੀ, ਮੈਂ ਮਕੈਨੀਕਲ ਹੀ ਹੋ ਗਿਆ। ਜੀ। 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 ਜੀ।
ਜਿਹੜੀ ਇਹਦੀ ਆਪਾਂ ਸ਼ੁਰੂ ਤੋਂ ਜੇ ਗੱਲ ਕਰ ਲਈਏ ਤਾਂ ਇਹਦੀ ਜਿਹੜੀ ਵਿਡਥ, ਮਤਲਬ ਆਪਾਂ ਜਿਹਨੂੰ ਆਪਾਂ ਵੱਟਾਂ ਕਹਿ ਦਿੰਦੇ ਹਾਂ ਵੀ ਵੱਟਾਂ ਕਿੰਨੇ ਇੰਚੀ ਦੀਆਂ, ਜੋ ਪੰਜਾਬੀ ਭਾਸ਼ਾ 'ਚ ਕਹਿੰਦੇ ਜੀ 26 ਇੰਚੀ 'ਤੇ ਬਜਾਂਦ ਹੋ ਰਹੀ, ਕਿੰਨੇ 'ਤੇ ਹੋ ਰਹੀ, 28 'ਤੇ, 27 'ਤੇ, 32 'ਤੇ।
ਜੀ। ਵੱਟਾਂ ਕਹਿ ਰਹੇ। ਜੀ। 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 ਜੀ।
ਇਹਦੀ ਜਿਹੜੀ ਕੰਪਨੀ ਦੇ ਮੁਤਾਬਕ ਉਹ ਹੈਗੀ ਆ 24 ਇੰਚੀ ਤੋਂ ਲੈ ਕੇ 32 ਇੰਚ ਤੱਕ, ਪਰ ਮੈਂ ਇਹਦੀ ਜਿਹੜੀ ਬਜਾਂਦ ਕਰ ਰਿਹਾ ਉਹ ਕਰ ਰਿਹਾ ਜੀ 30 ਇੰਚ ਜ਼ਿਗ ਜ਼ੈਗ ਦੇ ਉੱਤੇ।
ਜੀ। ਜੀ। ਜਿਗ ਜੈਗ, ਜਿਗ ਜੈਗ ਕੀ ਹੈ?
ਜ਼ਿਗ ਜ਼ੈਗ ਦੇ ਉੱਤੇ ਮਤਲਬ ਜ਼ਿਗ ਜ਼ੈਗ ਦਾ ਮਤਲਬ ਹੁੰਦਾ ਵੀ ਇੱਕ ਵੱਟ ਦੇ ਵਿੱਚ ਦੋ ਆਲੂ ਬਿਲਕੁਲ ਆਹਮੋ ਸਾਹਮਣੇ ਨਹੀਂ ਹੋਣਗੇ, ਅੱਗੇ ਪਿੱਛੇ ਕਰਕੇ ਡਿੱਗੇ ਹੋਣਗੇ, ਉਹਨੂੰ ਜ਼ਿਗ ਜ਼ੈਗ ਬੋਲਦੇ ਆ ਜੀ।
ਜੀ। ਜੀ। ਜੀ। ਜਿਗ ਜੈਗ ਕਹਿ ਦਿੰਦੇ ਆ, ਬਿਲਕੁਲ।
ਅਤੇ ਉਸ ਤੋਂ ਮਗਰੋਂ ਇਹਦਾ ਖਾਦ ਵਾਲਾ, ਇਹਦਾ ਸਭ ਤੋਂ ਜਿਹੜੇ ਕੋਈ ਝਾੜ ਵਧਣ ਦੇ ਵਿੱਚ ਇਹਦਾ ਵੀ ਇੱਕ ਮੇਨ ਰੋਲ ਰਹਿੰਦਾ ਵਾ ਵੀ ਇਹਨੇ ਖਾਦ ਉੱਥੇ ਸੱਟਣੀ ਆ ਵੀ ਜਿੱਥੇ ਰੂਟਸ ਜਾਣੀਆਂ ਨੇ।
ਜੀ, ਆਹ ਫਰਟੀਲਾਈਜ਼ਰ ਯੂਨਿਟ ਆ ਗਿਆ ਜੀ। ਜੀ। ਜੀ।
ਵੀ ਜੇਕਰ ਤੁਸੀਂ ਜ਼ਿਗਜ਼ੈਗ ਬਿਜਾਈ ਕਰ ਰਹੇ ਹੋ ਤਾਂ ਤੁਹਾਡੀ ਖਾਦ ਦੋ ਆਲੂਆਂ ਦੇ ਵਿਚਾਲੇ ਡਿੱਗੂਗੀ।
ਜੀ।
ਜੇਕਰ ਤੁਸੀਂ ਸਿੰਗਲ ਰੋ ਦੇ ਵਿੱਚ ਇਹਦੀ ਬਿਜਾਈ ਕਰ ਰਹੇ ਹੋ, ਜਿਵੇਂ 26 ਇੰਚ ਜਾਂ 28 ਇੰਚ ਸਿੰਗਲ ਰੋ ਦੇ ਵਿੱਚ ਬਿਜਾਈ ਕਰਦੇ ਆ, ਤਾਂ ਉਹਦੀ ਜਿਹੜੀ ਖਾਦ ਆ ਉਹ ਆਲੂ ਦੇ ਦੋ ਸਾਈਡਾਂ ਤੇ ਡਿੱਗੂਗੀ।
ਹੂੰ। ਜੀ। ਹੂੰ। ਜੀ।
ਜਦ ਕਿ ਜਿਹੜੇ ਆਪਣੇ ਦੂਸਰੇ ਪਲਾਂਟਰ ਪਹਿਲਾਂ ਵਾਲੇ ਜਿਹੜੇ ਲੋਕਲ ਪਲਾਂਟਰ ਨੇ, ਉਹਨਾਂ ਦੀ ਖਾਦ ਦਾ ਸਿਰਫ ਅੱਗੇ ਕਿਰਦੀ ਹੁੰਦੀ ਸੀ, ਆਲੂ ਕਿਤੇ ਹੁੰਦਾ ਸੀ, ਖਾਦ ਵੱਟ ਦੇ ਵਿੱਚ ਕਿਤੇ ਹੁੰਦੀ ਸੀ।
ਜੀ।
ਪਰ ਹਾਂ, ਇਹਦੀ ਖਾਦ ਜਿੱਥੇ ਜਿੱਥੇ ਸੀਡ ਦੀ ਐਕੂਰੇਸੀ ਹੈ ਨਾ, ਉੱਥੇ ਉੱਥੇ ਹੀ ਨਾਲ ਖਾਦ ਦੀ ਐਕੂਰੇਸੀ ਵੀ, ਖਾਦ ਨੂੰ ਵੀ ਤੁਸੀਂ ਇਹਦੀ ਐਕੂਰੇਟ ਕਰ ਸਕਦੇ ਹੋ ਵੀ ਬੀ ਤੋਂ ਕਿੰਨੀ ਡੂੰਘੀ ਪਾਉਣੀ ਹੈ ਤੇ ਬੀ ਤੋਂ ਕਿੰਨੀ ਦੂਰੀ ਤੇ ਪਾਉਣੀ ਹੈ।
ਐਕੂਰੇਸੀ ਜ਼ਿਆਦਾ ਇਹਨਾਂ ਦੀ। ਜੀ। ਜੀ। ਕਿੰਨੀ ਦੂਰੀ ਤੇ ਪਾਉਣੀ ਹੈ, ਬਿਲਕੁਲ।
ਜੀ। ਤੇ ਖਾਦ ਦਾ ਵੀ ਹੈਗਾ ਵੀ ਉਹਦੇ ਪਰਲੇ ਪਾਸੇ ਖਾਦ ਦੀਆਂ ਗਰਾਰੀਆਂ ਵੀ ਤੁਸੀਂ ਕਿੰਨੀ ਪਾਉਣੀ ਹੈ।
ਜੀ। ਜੀ।
ਮੈਨੂੰ ਜਿੱਥੋਂ ਤੱਕ ਸ਼ਾਇਦ ਵੀ ਇਹਨੂੰ ਤੁਸੀਂ ਘੱਟ ਤੋਂ ਘੱਟ ਤਾਂ 5 ਤੋਂ 10 ਕਿੱਲੋ ਵੀ ਖਾਦ ਪਾ ਸਕਦੇ ਹੋ, ਵੱਧ ਤੋਂ ਵੱਧ ਇੱਕ ਕਿੱਲੇ ਦੀ 10 ਕੁਆਂਟਲ ਵੀ ਖਾਦ ਪਾ ਸਕਦੇ ਹੋ, 10 ਕੁਆਂਟਲ ਦੀ ਖਾਦ।
ਜੀ। 10 ਕੁਇੰਟਲ ਉਹ ਆਪਾਂ ਸੈਟਿੰਗ ਕਰ ਸਕਦੇ ਹਾਂ।
ਪਰ ਉਹ ਹਾਂ, ਉਹ ਸੈਟਿੰਗ ਤੇ ਆ, ਪਰ ਜਿਹੜੀ ਸਾਡੀ ਸੈਟਿੰਗ ਚੱਲ ਰਹੀ ਆ ਉਹ ਤਕਰੀਬਨ 3 ਬੋਰੀਆਂ DAP ਤੇ 2 ਬੋਰੀਆਂ ਪੋਟਾਸ਼, ਜੇ NPK ਪਾਉਣੇ ਆ ਤੇ ਪੰਜ ਬੋਰੀਆਂ, 5 ਬੋਰੀਆਂ NPK 12 32 16 ਦੀਆਂ।
ਜੀ। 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 5 ਬੋਰੀਆਂ, ਬਿਲਕੁਲ। ਤੇ ਬਾਈ ਇਹਦਾ ਮਤਲਬ weight ਤਾਂ ਬਹੁਤ ਜ਼ਿਆਦਾ ਬਣ ਜਾਂਦਾ ਹੋਊਗਾ। ਟਰੈਕਟਰ ਫਿਰ ਤੁਸੀਂ ਕਿਹੜਾ ਲਾ ਰਹੇ ਹੋ ਇਸ ਟਾਈਮ?
ਇਹਦੇ ਤੇ ਹੁਣ ਮੇਰੇ ਕੋਲ ਮਹਿੰਦਰਾ ਦਾ ਹੀ ਟਰੈਕਟਰ ਹੈ, 2023 ਮਾਡਲ 655, ਇਹੀ ਚੱਲ ਰਿਹਾ ਜੀ।
ਜੀ। ਜੀ। ਜੀ।
ਇਸ ਟਰੈਕਟਰ ਦੀ ਇਹ ਖਾਸੀਅਤ ਹੈ ਵੀ ਇਹ ਆਪਦੀ ਕੈਟਾਗਰੀ ਦੇ ਵਿੱਚ ਇਹਦੀ ਲਿਫਟ ਕਪੈਸਿਟੀ ਸਭ ਤੋਂ ਜ਼ਿਆਦਾ ਆ।
ਜੀ। ਜੀ, ਮਤਲਬ ਇਹਨੂੰ ਸੂਟ ਕਰਦਾ।
ਹਾਂ, ਇਹ ਮਸ਼ੀਨ ਦਾ, ਕਿਉਂਕਿ ਮਸ਼ੀਨ ਦਾ ਆਪਦਾ weight ਆ 6 ਤੋਂ 7 ਕੁਇੰਟਲ ਸ਼ਾਇਦ ਮਸ਼ੀਨ ਦਾ ਆਪਦਾ weight ਆ।
ਜੀ।
ਉਸ ਤੋਂ ਮਗਰੋਂ ਇਹਦੇ ਵਿੱਚ 5 ਕੁਇੰਟਲ ਦੇ ਨੇੜੇ ਤੇੜੇ ਸੀਡ ਪੈ ਜਾਂਦਾ, 1.5 ਤੋਂ 2 ਕੁਇੰਟਲ ਦੇ ਵਿੱਚ ਫਰਟੀਲਾਈਜ਼ਰ ਪੈ ਜਾਂਦਾ, 12 13 14 ਕੁਇੰਟਲ ਦੇ ਨੇੜੇ ਤੇੜੇ ਪਹੁੰਚ ਜਾਂਦੀ ਹੈ।
ਸੀਡ ਪੈ ਜਾਣਾ ਜੀ। ਫਰਟੀਲਾਈਜ਼ਰ ਆ ਗਿਆ ਜੀ। ਪਹੁੰਚ ਜਾਂਦੀ ਹੈ
ਠੀਕ ਆ, ਉਹ ਹਰ ਇੱਕ ਟਰੈਕਟਰ ਦੇ ਵੱਸ ਦੀ ਗੱਲ ਨਹੀਂ।
ਜੀ।
ਇਹਦੀ ਜਿਹੜੀ ਕਪੈਸਿਟੀ ਉਹ ਸ਼ਾਇਦ 2700 ਕੁਇੰਟਲ ਦੀ ਆ ਜੇ।
2700 ਕੁਇੰਟਲ ਦੀ ਜੀ।
ਹਾਂਜੀ, ਨਾ ਸੌਰੀ, 2700 kg ਦੀ, ਮਤਲਬ 27 ਕੁਇੰਟਲ ਦੀ, ਇਹ 27 ਕੁਇੰਟਲ ਦੀ ਆ ਤੇ ਇਹ ਬੜਾ ਵਧੀਆ ਇਹਨੂੰ ਆਪਰੇਟ ਕਰਦਾ।
27 ਕੁਇੰਟਲ ਦੀ ਜੀ।
ਤਾਂ ਕਰਕੇ ਇਹ ਟਰੈਕਟਰ ਵੀ ਉਸੇ ਸਾਲ ਹੀ ਲਿਆ ਸੀ, ਪਹਿਲਾਂ ਟਰੈਕਟਰ ਲਿਆ ਸੀ, ਫਿਰ ਇਹ ਪਲਾਂਟਰ ਲਿਆ ਸੀਗਾ, ਇਕੱਠੇ ਹੀ ਲਿਆ।
ਜੀ, ਠੀਕ ਹੈ, ਠੀਕ ਹੈ। ਇਹ ਮਿੱਤਰੋ ਨੋਵੋ ਆ 655 DI 4x4। ਤੇ ਆਜੋ ਮਿੱਤਰੋ, ਹੁਣ ਤੁਹਾਨੂੰ ਵਾਕ ਰਾਊਂਡ ਇੱਧਰ ਵੀ ਦਵਾ ਦਿੰਦੇ ਮਸ਼ੀਨ ਦਾ, ਹਨਾ। ਇੱਧਰ ਤਾਂ ਤੁਸੀਂ ਦੇਖ ਲਿਆ ਵੀ ਫਰਟੀਲਾਈਜ਼ਰ ਯੂਨਿਟ ਵਗੈਰਾ ਆ ਗਿਆ। ਅੱਛਾ ਬਾਈ ਜੀ, ਜਿਵੇਂ ਆਪਾਂ ਬੀਜ ਵਗੈਰਾ ਘੱਟ ਵੱਧ ਕਰਨਾ ਹੈਗਾ ਤਾਂ ਉਹਦੀ ਸੈਟਿੰਗ ਕਿੱਥੇ ਆ ਜਾਂਦੀ ਆ?
ਹਾਂਜੀ, ਉਹਦੀ ਸਾਰੀ ਸੈਟਿੰਗ ਇੱਥੇ ਆ ਜਾਂਦੀ ਹੈ ਜੀ।
ਜੀ।
ਇਹਦੇ ਵਿੱਚ
ਅੱਛਾ ਜੀ।
ਆਹ ਕੰਪਨੀ ਵੱਲੋਂ ਹਰ ਸਾਰੀਆਂ ਗਰਾਰੀਆਂ ਦਿੱਤੀਆਂ ਗਈਆਂ, ਜਿਹਦੇ ਨਾਲ ਕਿ ਤੁਸੀਂ ਇਹਦਾ ਇੱਥੇ ਚਾਰਟ ਵੀ ਦਿੱਤਾ ਗਿਆ ਆ।
ਜੀ। ਜੀ।
ਇਹ ਚਾਰਟ ਦੋ ਤਰ੍ਹਾਂ ਦਾ ਚਾਰਟ ਦਿੱਤਾ ਵੀ ਤੁਸੀਂ 26 ਇੰਚੀ ਦੇ ਬਜਾਈ ਸਿੰਗਲ ਰੋ ਕਰ ਰਹੇ ਹੋ, ਜ਼ਿਗ ਜ਼ੈਗ ਤੇ ਬਿਜਾਈ ਕਰ ਰਹੇ ਹੋ, ਤੁਸੀਂ ਕਿੰਨੇ ਸੈਂਟੀਮੀਟਰ ਤੇ ਬਿਜਾਈ ਕਰ ਰਹੇ ਹੋ, ਉਹਦਾ ਆ ਚਾਰਟ ਵਿੱਚ ਲੱਗਾ ਹੋਇਆ।
ਜੀ। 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 ਓਕੇ ਜੀ।
ਇਹ ਸਾਰੀਆਂ ਗਰਾਰੀਆਂ, ਇਹਦਾ ਤੁਸੀਂ ਮਤਲਬ ਨੇੜੇ ਤੋਂ ਨੇੜੇ ਸ਼ਾਇਦ 2.5 ਤੋਂ 3 ਇੰਚ ਤੇ ਵੀ ਬੀ ਇਹ ਸੱਟ ਦਿੰਦੀ ਹੈ।
ਇਹ ਗਰਾਰੀਆਂ ਆ ਗਈਆਂ, ਇਹ ਸੈੱਟ ਦਿੰਦੀ ਆ।
ਤੇ ਦੂਰੀ ਦਾ ਤੁਸੀਂ ਆਪਦੇ ਤੁਹਾਡੇ ਉਹ ਸੀਡ ਦੇ ਸਾਈਜ਼ ਤੇ ਨਿਰਭਰ ਕਰਦਾ।
ਤੁਸੀਂ ਕਿੰਨੇ ਤੇ ਰੱਖਦੇ ਹੋ ਇਹਨੂੰ?
ਤਕਰੀਬਨ ਅਸੀਂ ਇਹਦਾ ਮਾਪਦੰਡ ਜੋ ਸਾਰੇ ਹੀ ਜ਼ਿਮੀਂਦਾਰ ਭਰਾ ਅਡੋਪਟ ਕਰਦੇ ਨੇ, ਉਹ ਹੈਗਾ ਵੀ 10 ਫੁੱਟ ਦੇ ਵਿੱਚ 17 ਤੋਂ 18 ਦਾਣੇ, 18 ਦਾਣੇ 10 ਫੁੱਟ ਦੇ ਵਿੱਚ।
ਜੀ ਜੀ। 17 ਤੋਂ 18। ਜੀ ਜੀ
ਬਾਕੀ ਵੈਰਾਈਟੀ ਟੂ ਵੈਰਾਈਟੀ ਡਿਫਰੈਂਸ ਕਰ ਜਾਂਦਾ, ਬਾਕੀ ਸੀਡ ਤੋਂ ਸੀਡ ਸਾਈਜ਼ ਡਿਫਰੈਂਸ ਕਰ ਜਾਂਦਾ।
ਜੀ
ਜੇ ਤੁਸੀਂ ਗੋਲੀ ਬੀਜ ਰਹੇ ਹੋ, ਤੁਹਾਨੂੰ ਥੋੜ੍ਹਾ ਜਿਹਾ ਨੇੜੇ ਬੀਜਣਾ ਪਊਗਾ।
ਜੀ ਜੀ ਜੀ
ਜੇ ਤੁਸੀਂ ਮੋਟਾ ਬੀਜ ਬੀਜ ਰਹੇ ਹੋ, ਕਈ ਵਾਰੀ ਜਨਰੇਸ਼ਨ ਸੀਡ ਹੁੰਦੇ G1 ਦਾ ਵਿੱਚ ਮੋਟਾ ਦਾਣਾ ਆ ਗਿਆ, ਮੋਟੇ ਦਾਣੇ ਬੀਜ ਰਹੇ ਹੋ, ਤਾਂ ਉਹਦੀ ਥੋੜ੍ਹੀ ਜਿਹੀ ਦੂਰੀ ਆਪਾਂ ਜ਼ਿਆਦਾ ਵੀ ਕਰ ਸਕਦੇ ਹਾਂ।
ਜੀ ਜੀ ਜੀ। ਬਿਲਕੁਲ ਜੀ।
ਬਾਕੀ ਇੱਕ ਹੋਰ ਫੰਡਾ ਵੀ ਹੈ ਜੀ, ਜੇਕਰ ਤੁਸੀਂ ਮੇਨ ਇੱਕ ਚੀਜ਼ ਆ ਵੀ ਜੇ ਤੁਸੀਂ ਰਾਸ਼ਨ ਦੀ ਖੇਤੀ ਕਰ ਰਹੇ ਹੋ ਕਿ ਸੀਡ ਦੀ ਖੇਤੀ ਕਰ ਰਹੇ ਹੋ।
ਜੀ ਜੀ ਜੀ
ਜੇ ਤੁਸੀਂ ਰਾਸ਼ਨ ਦੀ ਖੇਤੀ ਕਰਦੇ ਹੋ ਤਾਂ ਤੁਹਾਨੂੰ ਥੋੜ੍ਹਾ ਜਿਹਾ ਮੋਟਾ ਸੀਡ ਤੇ ਦੂਰੀ 'ਤੇ ਬੀਜਣਾ ਪਊਗਾ।
ਜੀ ਜੀ
ਜੇ ਤੁਸੀਂ ਇਕੱਲੇ ਸੀਡ ਦੀ ਖੇਤੀ ਕਰਦੇ ਹੋ ਤਾਂ ਤੁਹਾਨੂੰ ਥੋੜ੍ਹਾ ਜਿਹਾ ਸੀਡ ਨੇੜੇ ਬੀਜਣਾ ਪੈਂਦਾ।
ਜੀ। ਨੇੜੇ ਬੀਜਣਾ ਪੈਂਦਾ।
ਹਾਂ, ਉਹਦੇ ਨਾਲ ਨੰਬਰ ਆਫ ਬੈਗਸ ਵਿੱਚ ਖੇਤ ਦੇ ਵਿੱਚ ਬਿਜਾਈ ਦੇ ਟਾਈਮ ਬੀਜ ਦੇ ਜ਼ਿਆਦਾ ਪੈਣਗੇ, ਪਰ ਪ੍ਰੋਡਕਸ਼ਨ ਵੀ ਉਨੀ ਜ਼ਿਆਦਾ ਆਊਗੀ ਬੀਜ ਦੀ ਹੀ।
ਜੀ, ਬਿਲਕੁਲ ਜੀ। ਤੇ ਦੋਸਤੋ, ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਸੀਡ ਯੂਨਿਟ ਆ ਜਾਂਦਾ, ਇਹਦੇ ਵਿੱਚ ਤੁਸੀਂ ਮਤਲਬ 500 kg ਤੱਕ ਫਿਲਿੰਗ ਕਰ ਸਕਦੇ ਹੋ।
ਹਾਂ,
ਤੇ ਇਸ ਤੋਂ ਇਲਾਵਾ ਇੱਧਰ ਜਿਵੇਂ ਇਹਦੇ ਕੱਪਸ ਆ ਜਾਂਦੇ ਆ, ਜਿੱਦਾਂ ਆਪਾਂ ਬੀਜ ਕਿੰਨਾ ਪਾਉਣਾ ਗਾ, ਕਿਹੜੇ ਸਾਈਜ਼ ਦਾ ਪਾਉਣਾ ਗਾ। ਤੇ ਇਹਦੇ ਵਿੱਚ ਬਾਈ ਜੀ ਕੀ ਖਾਸੀਅਤ ਹੈ ਇੱਕ ਜਿਹੜਾ ਮਤਲਬ ਵੀ ਵਾਈਬ੍ਰੇਟਰ ਦੇ ਬਾਰੇ ਵੀ ਜ਼ਰੂਰ ਦੱਸਿਓ।
ਇਹ ਵਾਈਬ੍ਰੇਟਰ ਤਕਰੀਬਨ ਇਹਦੇ ਵਿੱਚ ਦੋ ਤਰ੍ਹਾਂ ਦੇ ਆਉਂਦੇ ਆ, ਇੱਕ ਇਲੈਕਟ੍ਰੀਕਲ ਵਾਈਬ੍ਰੇਟਰ ਆਉਂਦਾ, ਇੱਕ ਮੈਨੂਅਲ ਵਾਈਬ੍ਰੇਟਰ ਹੁੰਦੇ ਆ।
ਜੀ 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 ਜੀ
ਜਿਹੜਾ ਮੇਰੇ ਕੋਲੇ ਮਾਡਲ ਆ, ਇਹ ਮੈਨੂਅਲ ਵਾਈਬ੍ਰੇਟਰ ਵਾਲਾ।
ਜੀ
ਠੀਕ ਹੈ। ਵਾਈਬ੍ਰੇਟਰ ਦਾ ਹੁੰਦਾ ਕੰਮ ਵੀ ਜਿਹੜਾ ਆ ਕੱਪ ਆ, ਕੰਪਨੀ ਵੱਲੋਂ ਕੱਪ ਵੀ ਚਾਰ ਤਰ੍ਹਾਂ ਦੇ ਆਉਂਦੇ ਆ।
ਜੀ ਜੀ ਜੀ
ਗੋਲੀ, ਜਿਵੇਂ ਗੋਲੀ ਨੂੰ ਆਪਾਂ ਕਹਿ ਦਿੰਦੇ ਹਾਂ ਜੀ 35 mm ਤੱਕ, ਫਿਰ 35 ਤੋਂ 45 ਸੀਡ ਬੀਜਣ ਵਾਸਤੇ, 45 ਤੋਂ 55 mm ਸੀਡ ਬੀਜਣ ਵਾਸਤੇ, 55 ਪਲੱਸ ਬੀਜਣ ਵਾਸਤੇ।
ਜੀ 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 ਜੀ
ਇਹ ਤਕਰੀਬਨ 35 ਤੋਂ 45 ਸੀਡ ਬੀਜਣ ਵਾਸਤੇ ਆ।
ਜੀ।
ਵਾਈਬ੍ਰੇਟਰ ਦਾ ਕੰਮ ਹੁੰਦਾ ਵੀ ਜਦੋਂ ਇਹਦੇ ਤੋਂ ਇੱਕ ਆਪਣਾ ਬੀਜ ਆਉਂਦਾ, ਜੇਕਰ ਇੱਕ ਕੱਪ ਦੇ ਵਿੱਚ ਦੋ ਦਾਣੇ ਆ ਗਏ ਤਾਂ ਵਾਈਬ੍ਰੇਟਰ ਨੇ ਉਹਨੂੰ ਕੰਬਾ ਕੇ ਇੱਕ ਸੀਡ ਨੂੰ ਥੱਲੇ ਸੱਟ ਦੇਣਾ, ਵੀ ਇੱਕ ਜਗ੍ਹਾ ਦੇ ਉੱਤੇ ਇੱਕ ਟਾਈਮ ਦੇ ਵਿੱਚ ਇੱਕ ਸੀਡ ਹੀ ਅੱਗੇ ਜਾਊਗਾ।
ਹਾਂਜੀ। ਜੀ ਬਿਲਕੁਲ ਜੀ।
ਜੇਕਰ ਗੋਲੀ ਬੀਜਾਂਗੇ ਤਾਂ ਇਹਦੇ ਵਿੱਚ ਕੱਪ ਛੋਟੇ ਲੱਗ ਜਾਂਦੇ ਆ ਤੇ ਉਹ ਇੱਕ ਗੋਲੀ ਹੀ ਜਾਊ।
ਛੋਟੇ ਲੱਗ ਜਾਣੇ। ਚਾਰ ਤਰ੍ਹਾਂ ਦੇ ਕੱਪ ਮਿਲਦੇ ਆ।
ਹਾਂ, ਚਾਰ ਤਰ੍ਹਾਂ ਦੇ ਕੱਪ ਨੇ।
ਬਿਲਕੁਲ। ਅੱਛਾ, ਇਹਦੀ ਟਰੈਕਟਰ ਦੀ ਸਪੀਡ ਵਗੈਰਾ ਜਾਂ ਮਤਲਬ ਮੈਨੇਜ ਕਰਨੀ ਪੈਂਦੀ ਹੈ ਇਹਦੇ ਹਿਸਾਬ ਨਾਲ, ਵਾਈਬ੍ਰੇਟਰ ਦੇ ਹਿਸਾਬ ਨਾਲ ਸਾਰੀ ਐਡਜਸਟਮੈਂਟ?
ਟਰੈਕਟਰ ਪਹਿਲਾਂ ਆਪਾਂ ਨੂੰ ਟਰੈਕਟਰ ਦੀ ਹੀ ਸਪੀਡ ਮੈਨੇਜ ਕਰਨੀ ਪੈਂਦੀ ਹੈ, ਕਿਉਂਕਿ ਹਰ ਇੱਕ ਖੇਤਾਂ ਦੀ ਅਲੱਗ-ਅਲੱਗ ਸਿਚੁਏਸ਼ਨ ਹੁੰਦੀ।
ਜੀ
ਕਈ ਵਾਰੀ ਕੋਈ ਖੇਤ ਗਿੱਲੇ ਹੁੰਦੇ, ਕਈ ਸੁੱਕੇ ਹੁੰਦੇ, ਕਈ ਵਾਰੀ ਕੋਈ ਵੱਟ ਕਿਸੇ ਦੀ ਕਿਸੇ ਦੇ ਤਰੀਕੇ ਨਾਲ ਬਣਦੀ ਆ।
ਜੀ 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 ਜੀ
ਟਰੈਕਟਰ ਦੀ ਸਪੀਡ ਦੇ ਨਾਲ ਹੀ ਵਾਈਬ੍ਰੇਟਰਾਂ ਦੀ ਮੈਨੂਅਲ ਦੀ ਜਿਹੜੀ ਇਲੈਕਟ੍ਰੀਕਲ ਵਾਈਬ੍ਰੇਟਰ ਹੁੰਦੇ ਆ, ਉਹ ਤਾਂ ਤੁਸੀਂ ਉੱਤੇ ਬੈਠੇ ਹੀ ਆਪਦੀ ਕੰਟਰੋਲ ਕਰ ਸਕਦੇ ਹੋ, ਪਰ ਜਿਹੜੇ ਮੈਨੂਅਲ ਵਾਈਬ੍ਰੇਟਰ ਹੁੰਦੇ ਆ, ਪਹਿਲਾਂ ਟਰੈਕਟਰ ਦੀ ਸਪੀਡ ਤੁਹਾਨੂੰ ਦੇਖਣੀ ਪੈਣੀ ਹੈ ਵੀ ਤੁਹਾਡੀ ਜਿੱਥੇ ਤੁਹਾਡੀ ਵੱਟ ਸੋਹਣੀ ਬਣ ਰਹੀ ਆ, ਉਸ ਤੋਂ ਮਗਰੋਂ ਤੁਹਾਨੂੰ ਮੈਨੂਅਲ 'ਤੇ ਇਹਨੂੰ ਐਡਜਸਟ ਕਰਨਾ ਪੈਂਦਾ।
ਜੀ। ਕੰਟਰੋਲ ਕਰ ਸਕਦੇ ਹੋ। ਜੀ ਜੀ ਜੀ। ਐਡਜਸਟਮੈਂਟ ਕਰਨਾ।
ਹਾਂਜੀ,
ਬਿਲਕੁਲ ਜੀ। ਤੇ ਇਹ ਤਾਂ ਮਿੱਤਰੋ ਤੁਹਾਨੂੰ ਇੱਧਰ ਦਿਖਾਤਾ ਹਨਾ ਜਿਹੜਾ ਸਾਰਾ ਬੀਜ ਵਗੈਰਾ। ਤੇ ਮੇਨ ਗੱਲ ਹੋ ਜਾਂਦੀ ਹੈ ਰੋ ਦੀ, ਜਿਵੇਂ ਆਪਾਂ ਕਹਿ ਲਈਏ ਵੀ ਵੱਟ ਦੀ ਆ ਜਾਂਦੀ ਹੈਗੀ, ਤਾਂ ਜਿਹੜੀ ਸਾਰਿਆਂ ਤੋਂ ਮਤਲਬ ਕਹਿ ਲਓ ਵੀ ਸਫਾਈ ਦੇਣੀ ਹੁੰਦੀ ਆ, ਆਹ ਚੀਜ਼ਾਂ ਨੇ ਦੇਣੀ ਹੁੰਦੀ ਆ, ਉਹ ਤੋਂ ਬਾਅਦ ਸਪੀਡ ਹੋ ਜਾਂਦੀ ਆ। ਤੇ ਬਾਈ ਜੀ ਇੱਥੋਂ ਮਤਲਬ ਹੁਣ ਇਹਨਾਂ ਦਾ ਤੁਸੀਂ ਕਿੰਨਾ ਇੰਚੀ ਕੀਤਾ ਹੋਇਆ ਹੈਗਾ ਰੋ ਤੋਂ ਰੋ?
ਇਹ ਆਪਣਾ ਹੁਣ 30 ਹੈ ਜੀ।
30 ਕੀਤਾ ਹੋਇਆ ਜੀ।
ਹਾਂ, ਪੁਆਇੰਟ ਟੂ ਪੁਆਇੰਟ ਜਿਹਦਾ ਅਗਲੇ ਪਾਸੇ ਫਾਲਾ, ਉਹ 30 ਇੰਚ 'ਤੇ ਆ ਫਾਲਾ, 30 ਇੰਚ ਜ਼ਿਗਜ਼ੈਗ ਦੇ ਉੱਤੇ ਫਾਲਾ ਜੀ।
ਹਾਂਜੀ ਜੀ। ਠੀਕ ਹੈ ਜੀ, ਬਿਲਕੁਲ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੀ ਟੌਪ ਲਿੰਕ ਵਗੈਰਾ, ਇਹ ਤੋਂ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ ਹਨਾ, ਜਿਹੜੇ ਵੀ ਆਪਾਂ ਵੱਟ ਵਗੈਰਾ ਬਣਾਉਣੀ ਆ, ਸਫਾਈ ਵੱਧ ਕਰਨੀ।
ਇਸ ਟਾਪ ਲਿੰਕ ਦਾ ਇੱਕ ਹੋਰ ਹੈ ਜੀ ਫੰਡਾ, ਕਈ ਵਾਰੀ ਇਹ ਗੱਲ ਚੀਜ਼ ਇੱਕ ਸਮਝਣ ਵਾਲੀ ਆ।
ਜੀ ਜੀ।
ਆਮ ਕਰਕੇ ਟਾਪ ਲਿੰਕਾਂ ਦੀ ਮਸ਼ੀਨ ਦੀ ਹਮੇਸ਼ਾ ਵੱਟ ਦੀ ਜਿਹੜੀ ਸਫਾਈ ਆ, ਡੂੰਘਾਈ ਆ, ਉਚਾਈ ਆ, ਉਹ ਟਰੈਕਟਰ ਦੀ ਟਾਪ ਲਿੰਕ ਤੋਂ ਐਡਜਸਟ ਹੁੰਦੀ ਆ।
ਹਾਂਜੀ। ਹਾਂਜੀ ਹਾਂਜੀ
ਇਸ ਮਸ਼ੀਨ ਦੀ ਜੇਕਰ ਤੁਸੀਂ ਅਗਲੇ ਪਾਸੇ ਟਰੈਕਟਰ ਦੀ ਟਾਪ ਲਿੰਕ 1 ਜਾਂ 2 ਪੁਆਇੰਟ ਹਿਲਾਓਗੇ, ਮਤਲਬ ਜਿਹਨੂੰ ਪੰਜਾਬੀ ਭਾਸ਼ਾ 'ਚ ਚੂੜੀਆਂ ਕਹਿ ਦਿੰਦੇ ਆ, ਜੇਕਰ ਇਹਦੀ ਚੂੜੀਆਂ ਕੱਸੋਗੇ ਤਾਂ ਇਹਨੇ ਪਿੱਛੋਂ ਮਸ਼ੀਨ ਨੇ ਡੂੰਘਾ ਨਹੀਂ ਹੋਣ ਦੀ ਬਜਾਏ ਪਿੱਛੋਂ ਉੱਚੀ ਹੋ ਜਾਣਾ।
ਹਾਂਜੀ ਹਾਂਜੀ, ਉੱਚੀ ਜਾਣਾ, ਉਲਟਾ ਕੰਮ।
ਹਾਂ, ਜੇ ਉਹਨੂੰ ਲੰਬੀ ਕਰੋਗੇ ਤੇ ਇਹਨੇ ਛੋਟਾ ਹੋਣਾ, ਪਰ ਜਦੋਂ ਵੀ ਤੁਸੀਂ ਅਗਲੀ ਟਾਪ ਲਿੰਕ ਹਿਲਾਉਣੀ ਆ, ਉਸ ਤੋਂ ਮਗਰੋਂ ਤੁਹਾਨੂੰ ਇਹਨਾਂ ਦੋਨਾਂ ਟਾਪ ਲਿੰਕਾਂ ਤੋਂ ਵੀ ਆਪਦੀ ਵੱਟ ਦੀ ਉਚਾਈ ਦੀ ਐਡਜਸਟਮੈਂਟ ਕਰਨੀ ਪਊ।
ਹਾਂਜੀ, ਛੋਟਾ ਹੋ ਜਾਣਾ ਜੀ। ਜੇ ਇਕੱਲੀ ਫਰੰਟ ਵਾਲੀ ਟੌਪ ਲਿੰਕ ਦੀ ਮਤਲਬ ਸੈਟਿੰਗ ਹਿਲਾਤੀ ਤਾਂ ਸਾਰੀ ਮਸ਼ੀਨ ਦੀ ਸੈਟਿੰਗ ਹਿੱਲ ਜੂ।
ਹਾਂ, ਹਿੱਲ ਜਾਂਦੀ ਹੈ।
ਠੀਕ ਹੈ, ਬਿਲਕੁਲ ਇਸੇ ਕਰਕੇ ਇਹ ਜਿਹੜੀ ਟੌਪ ਲਿੰਕ ਦਿੱਤੀ ਹੋਈ ਹੈ।
ਹਾਂ, ਇਸੇ ਕਰਕੇ ਇਹ ਟੌਪ ਲਿੰਕਾਂ ਦਾ ਇਹ ਵੀ ਇੱਕ ਕਾਰਨ ਨਾ ਵੀ ਆਮ ਜਿਹੜੇ ਦੂਸਰੇ ਪਹਿਲੇ ਪਲਾਂਟਰ ਹੁੰਦੇ ਸੀ, ਉਹਦੇ ਤੇ ਆਪਾਂ ਨੂੰ ਲਿਫਟ ਤੇ ਕੰਟਰੋਲ ਰੱਖਣਾ ਪੈਂਦਾ।
ਜੀ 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 ਜੀ
ਇਹਦੇ ਵਿੱਚ ਜਦੋਂ ਤੁਸੀਂ ਇੱਕ ਵਾਰੀ ਸ਼ਿਫਟ ਕਰਤੇ, ਟਰੈਕਟਰ ਦੇ ਦੋਨੋਂ ਲੀਵਰ ਥੱਲੇ ਕਰਕੇ ਆਪਦੀ ਸੈਟਿੰਗ ਕਰ ਲੈਣੀ ਹੈ ਬਸ।
ਜੀ ਜੀ,
ਫਿਰ ਤਾਂ ਚਾਹੇ ਅਣਜਾਣ ਤੋਂ ਅਣਜਾਣ, ਛੋਟੇ ਤੋਂ ਛੋਟਾ ਜਿਹੜਾ ਮਰਜ਼ੀ ਡਰਾਈਵਰ ਬੈਠ ਜੇ, ਬਸ ਸਿਰਫ ਉਹਨੇ ਮਤਲਬ ਉਹਨੂੰ ਟਰੈਕਟਰ ਸਿੱਧਾ ਚਲਾਉਣਾ ਤੇ ਅੱਗੇ ਮੋੜਨਾ ਆਉਣਾ ਚਾਹੀਦਾ।
ਜੋ ਮਰਜ਼ੀ ਬਹਿ ਜੇ, ਬੱਚਾ ਬਹਿ ਜੇ। ਜੀ
ਅੱਗੋਂ ਜਾ ਕੇ ਮੋੜ ਕੇ ਖੇਲੀ 'ਚ ਰੱਖ ਲੇ, ਉਹਨੂੰ ਨਹੀਂ ਸਾਰੇ ਰਾਹ ਭਲਾ 5 ਕਿੱਲਿਆਂ ਦਾ ਤੁਹਾਡਾ ਲੰਮਾ ਘੇਰਾ, ਉਹਨੂੰ ਛੇੜਨ ਦੀ ਲੋੜ ਨਹੀਂ ਹੈਗੀ।
ਹਾਂਜੀ ਜੀ,
ਟਾਪ ਲਿੰਕ ਨਹੀਂ ਤੁਸੀਂ ਛੇੜਨੀ, ਲੀਵਰ ਉੱਥੇ ਦੇ ਉੱਥੇ, ਸੌਰੀ ਟਾਪ ਲਿੰਕ ਕਹਿ ਰਿਹਾ, ਲੀਵਰ ਉੱਥੇ ਦੇ ਉੱਥੇ ਰਹਿਣੇ ਆ ਉੱਥੇ।
ਬਿਲਕੁਲ ਉੱਥੇ ਦਾ ਉੱਥੇ ਰਹਿਣਾ, ਬਿਲਕੁਲ ਜੀ।
ਹਾਂ, ਲੀਵਰ ਦੋਨੋਂ ਡਾਊਨ ਹੀ ਰਹਿਣੇ ਆ
ਦੋਸਤੋ, ਆਹ ਜਿਹੜੇ ਟਾਇਰ ਦੇਖ ਰਹੇ ਹੋ ਤੁਸੀਂ, ਇਹਨਾਂ 'ਤੇ ਸਾਰੀ ਕਰਾਮਾਤ ਆ ਗਈ। ਮੇਨ ਕੰਮ ਇਹਦੇ 'ਤੇ ਟਿਕਿਆ ਰਹਿੰਦਾ ਹੈਗਾ। ਟਾਇਰਾਂ ਦੀ ਜਿਹੜੀ ਆਪਾਂ ਹਾਈਟ ਆ ਵਧਾ ਘਟਾ ਸਕਦੇ ਹਾਂ, ਜਿਵੇਂ ਆਪਾਂ ਮਤਲਬ ਵੀ ਕਿੰਨਾ ਡੂੰਘਾ ਰੱਖਣਾ ਗਾ, ਤਾਂ ਉਹ ਸਾਹਮਣੇ ਮਤਲਬ ਸੀਡ ਜਿਹੜਾ ਡਿੱਗੂਗਾ। ਉੱਪਰ ਬਾਅਦ ਇਹਦੇ ਵਿੱਚ ਜਿਹੜੇ ਆਹ ਡਿਸਕਾਂ ਦੇਖ ਸਕਦੇ ਹੋ, ਅਤੇ ਇਹਨਾਂ ਨੇ ਉੱਪਰੋਂ ਇਹਨਾਂ ਨੂੰ ਮਿੱਟੀ ਨਾਲ ਢੱਕ ਦੇਣਾ, ਅਤੇ ਜਿਹੜੀ ਸਫਾਈ ਆਉਂਦੀ ਆ ਉਦੋਂ ਬਾਅਦ ਤਾਂ ਇੱਥੇ ਜਿਹੜੀ ਸਾਰੀ ਆ ਕੇ ਸਫਾਈ ਬਣ ਜਾਂਦੀ ਹੈ, ਵੱਟ ਵਧੀਆ ਸਾਫ਼ ਰਹਿੰਦੀ ਹੈਗੀ। ਇਹਦੇ ਵਿੱਚ ਜਿਹੜੇ ਤੁਹਾਨੂੰ ਆਹ ਜੀ ਰਿਜਰ ਕਹਿ ਦਿੰਦੇ ਆਪਾਂ ਨਾ, ਅਤੇ ਇਹ ਕਿਵੇਂ ਲੱਗਿਆ ਵੀ ਸਫਾਈ ਵਗੈਰਾ 'ਚ ਵਧੀਆ ਬਣਾ ਰਹੇ ਵਾ?
ਜੀ। ਇਹਨਾਂ ਰਿਜਰਾਂ ਦੇ ਬਾਰੇ ਇਹ ਸੀ ਵੀ ਪਹਿਲਾਂ ਕੰਪਨੀ ਨੇ ਨਾ ਇਹਨਾਂ 'ਤੇ ਜਦੋਂ ਲਾਂਚ ਕੀਤੀ ਮਸ਼ੀਨ, ਉਦੋਂ ਰਿਜਰ ਇਹਨੂੰ ਐਰੋ ਡਿਮੈਂਸ਼ਨ ਕੁਛ ਇੱਦਾਂ ਦਾ ਕਰਕੇ ਨਾਮ ਐਰੋਡਾਇਨਾਮਿਕ ਸੀਗੇ, ਉਹ ਦਿੱਤੇ ਸੀ।
ਜੀ, ਐਰੋਡਾਇਨਾਮਿਕ ਸ਼ੇਪ। ਜੀ ਜੀ ਜੀ
ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਸ਼ਿਕਾਇਤ ਆਉਂਦੀ ਹੁੰਦੀ ਸੀ ਵੀ ਜੇ ਸੁੱਕੇ ਖੇਤ ਹੁੰਦੇ ਸੀ ਨਾ ਤਾਂ ਵੱਟ ਖੜ੍ਹਦੀ ਨਹੀਂ ਸੀ, ਕਿਰਦੀ ਸੀ।
ਹਾਂਜੀ ਜੀ ਜੀ
ਪਿਛਲੇ ਸਾਲ ਕੰਪਨੀ ਨੇ ਜਿੰਨੀਆਂ ਵੀ ਮਸ਼ੀਨਾਂ ਫੀਲਡ ਵਿੱਚ ਦਿੱਤੀਆਂ ਸੀਗੀਆਂ ਮਾਰਕੀਟ 'ਚ, ਉਹਨਾਂ ਨੇ ਸਾਰਿਆਂ ਦੇ ਬਿਨਾਂ ਕੋਈ ਪੈਸੇ ਲਿਆ ਇਹ ਚੀਜ਼ ਉਹ ਆਟੋ ਆਪਣੇ ਆਪ ਹੀ ਚੇਂਜ ਕਰਕੇ ਗਏ ਆ।
ਹੂੰ ਜੀ ਜੀ ਜੀ, ਮਤਲਬ ਸਰਵਿਸ ਕਹਿ ਲਈਏ ਵਧੀਆ।
ਹਾਂ, ਸਰਵਿਸ ਵੱਲੋਂ ਤਾਂ ਮੇਨ ਗੱਲ ਇਹ ਜੀ, ਦੇਖੋ ਚੀਜ਼ ਵੇਚਣੀ ਹੋਰ ਗੱਲ ਹੁੰਦੀ ਆ, ਪਰ ਸਰਵਿਸ ਹੋਰ ਗੱਲ ਹੁੰਦੀ। ਚੀਜ਼ਾਂ ਮਿਸਤਰੀ ਲੋਕ ਚੀਜ਼ਾਂ ਵੇਚ ਤਾਂ ਦਿੰਦੇ ਆ, ਪਰ ਜਦੋਂ ਸਰਵਿਸ ਦੀ ਵਾਰੀ ਆਉਂਦੀ ਨਾ, ਹਰੇਕ ਕਾਰੋਬਾਰ, ਚਾਹੇ ਇਹਦਾ ਕਾਰੋਬਾਰ ਆ ਚਾਹੇ ਕੋਈ ਹੋਰ ਕਾਰੋਬਾਰ ਲੈ ਲਓ, ਜਿੰਨਾ ਚਿਰ ਤੁਸੀਂ ਉਹਦੀ ਪਿੱਛੇ ਸਰਵਿਸ ਨਹੀਂ ਨਾ ਦਿੰਦੇ, ਉਹ ਕਾਰੋਬਾਰ ਬਾਹਲਾ ਚਿਰ ਲੰਮਾ ਟਾਈਮ ਕਾਮਯਾਬ ਨਹੀਂ ਹੁੰਦੇ।
ਹੂੰ ਜੀ ਜੀ ਜੀ, ਕਾਮਯਾਬ ਨਹੀਂ ਰਹਿੰਦਾ। ਜੀ
ਇਹਨਾਂ ਦਾ ਇਹ ਚੀਜ਼ ਦੇਖਣ ਦੇ ਵਿੱਚ ਆਈ ਆ ਵੀ ਜਦੋਂ ਵੀ ਜ਼ਰੂਰਤ ਪਈ ਆ, ਵੈਸੇ ਤਾਂ ਕੋਈ ਜ਼ਰੂਰਤ ਪਈ ਨਹੀਂ ਜੀ ਹਜੇ ਤੱਕ, ਵੀ ਮਸ਼ੀਨ ਚੱਲਦੀ ਨੂੰ 2 ਸਾਲ ਹੋ ਗਏ ਆ, 2 ਸਾਲਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਵੀ ਜ਼ਰੂਰਤ ਨਹੀਂ ਪਈ।
ਹਾਂਜੀ ਜੀ ਜੀ
ਪਰ ਕੰਪਨੀ ਨੇ ਆਪਦੇ ਰੂਟੀਨ ਵਿਜ਼ਿਟ ਕਰ ਗਈ, ਜਿਵੇਂ ਪਿਛਲੇ ਸਾਲ ਵੀ ਬਿਜਾਈ ਤੋਂ ਮਗਰੋਂ ਕੰਪਨੀ ਆਏ, ਮੁਲਾਜ਼ਮ ਆਏ ਹੁੰਦੇ ਆ, ਉਹ ਆਪੇ ਆਣ ਕੇ ਇਹਦੀ ਸਰਵਿਸ ਕਰ ਗਏ, ਕੱਪ ਪਟੇ ਲੂਜ਼ ਕਰ ਗਏ, ਸਪਰਿੰਗ ਸਾਰੇ ਲੂਜ਼ ਕਰਕੇ ਇਹਨੂੰ ਗਰੀਸਿੰਗ ਕਰਕੇ ਖਿਲਾਰ ਗਏ।
ਜੀ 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 ਜੀ
ਇਸ ਵਾਰ ਵੀ ਆਏ, ਉਹ ਕਰ ਗਏ, ਬਾਕੀ ਲਿਖ ਕੇ ਲੈ ਗਏ ਵੀ ਜਦੋਂ ਨੈਕਸਟ ਟਾਈਮ ਆਪਾਂ ਇਹਦੀ ਬਿਜਾਈ ਸ਼ੁਰੂ, ਉਸ ਟਾਈਮ ਕਿਹੜੇ ਕਿਹੜੇ, ਜਿਵੇਂ ਉਹ ਤੁਸੀਂ ਦੇਖ ਰਹੇ ਹੋਗੇ ਥੱਲੇ ਵਾਲੇ ਫਾਲੇ ਘਸੇ ਹੋਏ ਆ, ਫਾਲੇ ਘਸੇ ਹੋਏ ਆ, ਹਨਾ ਜੀ, ਉਹ ਲਿਖ ਕੇ ਲੈ ਗਏ ਆ ਵੀ ਇਹ ਮਸ਼ੀਨ ਦੇ ਵਿੱਚ ਆਹ ਚੀਜ਼ਾਂ ਪੈਣ ਵਾਲੀਆਂ।
ਜੀ। ਫਾਲੇ ਘਸੇ ਹੋਏ ਆ ਜੀ ਜੀ ਜੀ
ਹੋਰ ਵੀ ਜਿਹੜੀਆਂ ਕੋਈ ਚੀਜ਼ਾਂ ਸੀ ਉਹ ਲਿਖ ਕੇ ਲੈ ਗਿਆ, ਉਸ ਟਾਈਮ ਬਿਜਾਈ ਤੋਂ ਟਾਈਮ ਟਾਈਮ ਤੋਂ ਪਹਿਲਾਂ ਉਹ ਆਣ ਕੇ ਇਹਨੂੰ ਸੈੱਟ ਕਰ ਜਾਣਗੇ।
ਜੀ
ਪਰ ਔਨ the field ਦੇ ਵਿੱਚ ਤਾਂ ਸਾਨੂੰ ਹਜੇ ਤੱਕ ਕੋਈ ਦਿੱਕਤ ਆਈ ਨਹੀਂ ਵੀ ਜਿਹੜੀ ਆਪਾਂ ਕਹੀਏ ਵੀ ਸਰਵਿਸ ਉਹਨਾਂ ਨੇ ਸਾਨੂੰ ਜੀ ਇੰਨੇ ਚਿਰ 'ਚ, ਜਦੋਂ ਦਿੱਕਤ ਹੀ ਨਹੀਂ ਆਈ ਤੇ ਸਰਵਿਸ ਦੀ ਕਹਿੰਦੇ।
ਜੀ
ਪਰ ਜਿਹੜੀ ਵੀ ਕਿਤੇ ਕਿਤੇ ਕੋਈ ਫੋਨ 'ਤੇ ਕੋਈ ਗੱਲ ਕਰਨ ਦੀ ਜ਼ਰੂਰਤ ਪਈ ਆ, ਕੋਈ ਚੀਜ਼ ਲੈਣ ਦੀ ਜ਼ਰੂਰਤ ਪਈ, ਤਾਂ ਉਹ ਸਾਨੂੰ ਸਮੇਂ ਸਮੇਂ ਦੇ ਉੱਤੇ ਪਹੁੰਚਦੇ ਰਹੇ ਆ ਅਤੇ ਸਲਾਹ ਵੀ ਬਹੁਤ ਸੋਹਣੀ ਦਿੰਦੇ ਆ।
ਜੀ। ਮੌਕੇ 'ਤੇ ਬਿਲਕੁਲ ਜੀ।
ਕਈ ਵਾਰੀ ਕੋਈ ਵੱਟ ਦੀ ਕੋਈ ਦਿੱਕਤ ਆਉਂਦੀ ਆ ਤਾਂ ਦੱਸਦੇ ਰਹਿੰਦੇ ਆ।
ਜੀ ਜੀ ਬਿਲਕੁਲ ਬਈ, ਸਰਵਿਸ ਰਹਿਣ ਵਾਲੀ ਹੈ ਡੋਰ ਟੂ ਡੋਰ।
ਬਿਲਕੁਲ।
ਜੇ ਕੋਈ ਵੈਸੇ ਦਿੱਕਤ ਆਉਂਦੀ ਨਹੀਂ, ਜੇ ਕੋਈ ਦਿੱਕਤ ਵੀ ਆ ਜਾਵੇ ਤਾਂ ਤੁਹਾਡੀ ਡੋਰ ਟੂ ਡੋਰ ਇੱਥੇ ਘਰ ਆ ਕੇ ਸੋਲਵ ਕਰਕੇ ਜਾਣਗੇ। ਤਾਂ ਜਿਹੜਾ ਇਹਦਾ ਮਸ਼ੀਨ ਦਾ weight ਆ, ਮਤਲਬ ਉਹ 6 ਕੁਆਂਟਲ ਆ। ਜੇ ਆਪਾਂ ਸੀਡ ਵਗੈਰਾ ਪਾ ਕੇ, ਫਰਟੀਲਾਈਜ਼ਰ ਪਾ ਕੇ ਤਾਂ ਇਹਨੂੰ 12-13 ਕੁਆਂਟਲ ਤੱਕ ਵੀ ਲਿਆ ਸਕਦੇ ਹਾਂ, ਉਦੋਂ ਵੱਧ ਵੀ ਜਾ ਵੜਦਾ ਹੈਗਾ ਫੁੱਲ ਲੱਦ ਕੇ, ਹੈ ਨਾ। ਪਰ ਉਸ ਹਿਸਾਬ ਨਾਲ ਜੇ ਆਪਾਂ ਕਹਿ ਲਈਏ ਵੀ ਟਰੈਕਟਰ ਦਾ ਫਰੰਟ ਆ ਜਿਹੜਾ, ਜਾਂ ਆਪਾਂ ਇਹਦਾ ਵਾਇਆ ਕਰੀਏ ਤਾਂ ਉਸ ਹਿਸਾਬ ਨਾਲ weight ਜ਼ਿਆਦਾ ਹੋ ਜਾਂਦਾ। ਅਤੇ ਇਸ ਤੋਂ ਇਲਾਵਾ ਆਪਾਂ ਐਂ ਕਹਿ ਸਕਦੇ ਹਾਂ ਵੀ ਇਹਨੂੰ ਫੀਚਰਾਂ ਵਾਲੀ ਮਸ਼ੀਨ ਐਂ ਨਾਲ ਜਿਹੜਾ ਆਪਾਂ ਕਹਿ ਲਈਏ ਵੀ ਕਿਸਾਨ ਨੂੰ ਬਹੁਤ ਮਤਲਬ ਫਾਇਦਾ ਹੋਇਆ ਇਸ ਚੀਜ਼ ਨਾਲ। ਜਿਹੜੀ ਆਪਾਂ ਕਹਿ ਲਈਏ ਵੀ ਬੀਜ ਐਕੂਰੇਸੀ ਆ, ਜਿਵੇਂ ਬਾਈ ਜੀ ਦੱਸ ਰਹੇ ਸੀਗੇ ਵੀ ਆਪਾਂ ਜਿਹੜਾ ਸੀਡ ਆ ਡਿੱਗ ਰਿਹਾ ਹੈ ਨਾ, ਕਿੰਨੀ ਦੂਰੀ 'ਤੇ ਆ, ਜਮਾਂ ਪ੍ਰੋਪਰ ਸਿੱਟਦੀ ਆ। ਜਿਹੜੀ ਇਹਦੀ ਖਾਦ ਆ, ਖਾਦ ਵੀ ਵਧੀਆ ਐਕੂਰੇਸੀ ਦੇ ਵਿੱਚ ਪਾਉਂਦੀ ਆ। ਜਿਵੇਂ ਪਹਿਲਾਂ ਦੱਸਿਆ ਸੀ, ਪਹਿਲਾਂ ਵਾਲੀਆਂ ਜਿਹੜੀਆਂ ਮਸ਼ੀਨਾਂ ਸੀਗੀਆਂ ਉਹ ਖਾਦ ਕਿਤੇ ਹੈ ਨਾ ਕਿਵੇਂ ਕਰਕੇ ਸਿੱਟਣੀ। ਬਾਕੀ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਕੋਈ ਦਿੱਕਤ ਨਹੀਂ ਆ ਰਹੀ ਹੈ ਨਾ, ਅਤੇ ਮਹਿੰਦਰਾ ਵੱਲੋਂ ਜਿਹੜੀ ਵਧੀਆ ਸਰਵਿਸ ਦਿੱਤੀ ਜਾ ਰਹੀ ਆ। ਅਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ ਤੁਹਾਡਾ ਵੀ, ਹੈ ਨਾ।
ਬਹੁਤ ਬਹੁਤ ਸ਼ੁਕਰੀਆ ਜੀ, ਆਉਂਦੇ ਜਾਂਦੇ ਰਿਹਾ ਕਰੋ ਜੀ।
ਜੀ ਜੀ ਬਿਲਕੁਲ ਬਿਲਕੁਲ ਜੀ।
ਠੀਕ ਹੈ।
ਹਾਂਜੀ ਦੋਸਤੋ, ਜੇ ਤੁਸੀਂ ਵੀ ਆਹ ਪਲਾਂਟਰ ਖਰੀਦਣਾ ਚਾਹੁੰਦੇ ਹੋ ਤਾਂ ਨੇੜੇ ਦੀ ਕਿਸੇ ਮਹਿੰਦਰਾ ਦੀ ਆਪਣੀ ਏਜੰਸੀ ਦੇ ਵਿੱਚ ਜਾ ਕੇ ਤੁਸੀਂ ਪੁੱਛ ਸਕਦੇ ਹੋ ਤੇ ਖਰੀਦ ਸਕਦੇ ਹੋ। ਬਾਕੀ ਦੋਸਤੋ, ਆਹ ਜਾਣਕਾਰੀ ਕਿਵੇਂ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।